ਇਧਰ ਤੋਂ ਕੀ ਹੋਜੂਗਾ ਬਾਨੀ ਟੀਵੀ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਅਨੂ ਚੋਪੜਾ ਪੰਜਾਬ ਦੇ ਵਿੱਚ ਗੋਲੀਬਾਰੀ ਦੀ ਘਟਨਾ ਸਾਹਮਣੇ ਆਈ ਹੈ ਜਿੱहां ਤਾਬੜ ਤੋੜ ਗੋਲੀਆਂ ਚਾਲਦੀਆਂ ਨੇ ਮੇਲੇ ਦੇ ਵਿੱਚ ਜੋ ਹੈ ਫਾਇਰਿੰਗ ਹੁੰਦੀ ਹੈ ਜੀ ਉਸ ਤੋਂ ਬਾਅਦ ਲੋਕੀ ਜੋ ਹੈ ਇਸ ਮੇਲੇ ਦੇ ਵਿੱਚ ਜੋ ਪਹੁੰਚੇ ਹੋਏ ਸੀਗੇ ਉਹ ਇਧਰ ਉਧਰ ਭੱਜਣ ਲੱਗਦੇ ਨੇ ਤਾਂ ਮੌਕੇ ਤੋਂ ਦੱਸਦੇ ਕਿ ਗਾਇਕ ਵੀ ਜੋ ਇਸ ਮੇਲੇ ਦੇ ਵਿੱਚ ਪਹੁੰਚੇ ਹੋਏ ਸੀਗੇ ਉਹ ਵੀ ਸਟੇਜ ਛੱਡ ਕੇ ਭੱਜ ਜਾਂਦੇ ਨੇ ਤਾਂ ਇੱਕੋ ਦਮ ਜੋ ਹੈ ਹਫੜਾ ਦਫੜੀ ਮਚ ਜਾਂਦੀ ਹੈ ਜਦੋਂ ਮੇਲੇ ਦੇ ਵਿੱਚ ਫਾਇਰਿੰਗ ਹੋ ਜਾਂਦੀ ਹੈ ਤਾਂ ਇਥੇ হামলাਵਰ ਜੋ ਹੈ ਅਚਾਨਕ ਹੀ ਪੁੱਜਦੇ ਨੇ ਤੇ ਉਹਨਾਂ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਇਹ ਜਾਣਕਾਰੀ ਸਾਹਮਣੇ ਆਈ ਹੈ 10 ਤੋਂ 11 ਰਾਉਂਡ ਫਾਇਰ ਕੀਤੇ ਜਾਂਦੇ ਨੇ ਹਾਲਾਂਕਿ ਇੱਥੇ ਇਹ ਕਿਉਂ ਘਟਨਾ ਵਾਪਰੀ ਫਾਇਰਿੰਗ ਦੇ ਪਿੱਛੇ ਕੀ ਕਾਰਨ ਸੀਗਾ ਫਿਲਹਾਲ ਉਸ ਬਾਰੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ ਲੇਕਿਨ ਦੱਸਦੇ ਕਿ ਇਸ ਪੂਰੀ ਘਟਨਾ ਦੇ ਵਿੱਚ ਫਾਇਰਿੰਗ ਦੇ ਵਿੱਚ ਜੋ ਹੈ ਚਾਰ ਲੋਕ ਜ਼ਖਮੀ ਹੋਏ ਦੱਸੇ ਜਾ ਰਹੇ ਨੇ ਦਰਸਤਲਾ ਪਿੰਡ ਦੇ ਸਰਪੰਚ ਦੇ ਵੱਲੋਂ ਜੋ ਹੈ ਇਹ ਮੇਲਾ ਆਰਗੇਨਾਈਜ਼ ਕਰਵਾਇਆ ਗਿਆ ਸੀ ਮੇਲਾ ਰਖਵਾਇਆ ਗਿਆ ਸੀਗਾ ਤੇ ਸਾ ਮੇਲੇ ਦੇ ਵਿੱਚ ਜੋ ਹੈ ਕਵਾਲੀਆਂ ਚੱਲ ਰਹੀਆਂ ਸੀ ਲੇਕਿਨ ਉਸੇ ਵੇਲੇ ਜੋ ਹੈ ਅਚਾਨਕ ਇੱਥੇ ਹਮਲਾਵਰ ਪੁੱਜਦੇ ਨੇ ਤੇ ਉਹਨਾਂ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਜਿਸ ਤੋਂ ਬਾਅਦ ਇਸ ਫਾਇਰਿੰਗ ਦੇ ਵਿੱਚ ਜੋ ਹੈ ਸਰਪੰਚ ਸਮੇਤ ਚਾਰ ਲੋਕ ਜ਼ਖਮੀ ਹੋ ਜਾਂਦੇ ਨੇ ਤਾਂ ਇਹਨਾਂ ਜ਼ਖਮੀਆਂ ਦੇ ਵਿੱਚ ਇੱਕ ਔਰਤ ਵੀ ਸ਼ਾਮਿਲ ਹੈ ਉਸ ਦੀ ਵੀ ਗੋਲੀ ਲੱਗੀ ਹੈ ਤਾਂ ਸਾਰੇ ਹੀ ਜ਼ਖਮੀਆਂ ਨੂੰ ਦੱਸੇ ਕੇ ਹਸਪਤਾਲ ਪਹੁੰਚਾਇਆ ਗਿਆ ਹਾਲਾਂਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਲੇਕਿਨ ਗੰਭੀਰ ਸੱਟਾਂ ਇੱਥੇ ਜ਼ਰੂਰ ਇਹਨਾਂ ਚਾਰ ਲੋਕਾਂ ਦੇ ਲੱਗੀਆਂ ਨੇ ਤੇ ਗੋਲੀ ਵਜੀਆ ਇਹ ਨਾ ਦੇ ਤੇ ਹੁਣ ਇਹ ਇਸ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ ਸੋ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਿਆਂ ਕਿ ਮੇਲਾ ਚੱਲ ਰਿਹਾ ਸੀਗਾ ਪਿੰਡ ਦੇ ਵਿੱਚ ਤੇ ਅਚਾਨਕ ਹੀ ਇੱਥੇ ਜੋ ਹੈ ਗੋਲੀਬਾਰੀ ਹੋ ਜਾਂਦੀ ਹੈ ਤਰਸੱਲ ਬਟਾਲਾ ਦਾ ਪਿੰਡ ਦੱਸੇ ਕਿ ਦੱਸਿਆ ਜਾ ਰਿਹਾ ਇਹ ਬਟਾਲਾ ਦੇ ਪਿੰਡ ਬੋਦੇ ਦੀ ਖੂਹੀ ਦੇ ਵਿੱਚ ਜੋ ਹੈ ਸਾਰੀ ਘਟਨਾ ਵਾਪਰੀ ਹੈ ਇੱਥੇ ਜੋ ਹੈ ਹਮਲਾਵਰਾਂ ਦੇ ਵੱਲੋਂ ਅਚਾਨਕ ਹੀ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਪਿੰਡ ਦੇ ਵਿੱਚ ਪਹੁੰਚ ਕੇ ਜਿੱਥੇ ਮੇਲਾ ਚੱਲ ਰਿਹਾ ਸੀਗਾ ਤੇ ਉਸ ਤੋਂ ਬਾਅਦ ਚਾਰ ਲੋਕ ਜੋ ਹੈ ਸਰਪੰਚ ਸਮੇਤ ਪਿੰਡ ਦੇ ਸਰਪੰਚ ਨੂੰ ਵੀ ਗੋਲੀ ਲੱਗੀ ਹੈ ਤੇ ਨਾਲ ਹੀ ਨਾਲ ਉਸਤੇ ਬਾਉਂਸਰ ਨੂੰ ਗੋਲੀ ਲੱਗਦੀ ਹੈ ਤੇ ਇੱਕ ਹੋਰ ਉੱਥੇ ਪਿੰਡ ਦਾ ਕੋਈ ਸੇਵਾਦਾਰ ਸੀ ਉਸ ਦੇ ਵੀ ਗੋਲੀ ਵੱਜਦੀ ਹੈ ਤੇ ਉੱਥੇ ਇੱਕ ਔਰਤ ਜੋ ਮੇਲਾ ਦੇਖਣ ਦੇ ਲਈ ਪਹੁੰਚੀ ਹੋਈ ਸੀ ਉਸ ਦੇ ਵੀ ਗੋਲੀ ਲੱਗਣ ਦੀ ਖਬਰ ਹੈ ਸੋ ਇੱਥੇ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਗਿਆ ਜਦਕੇ ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ ਸੱਵਲੋ ਵੀ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਕਿ ਕਿਉਂ ਇਹ ਗੋਲੀਬਾਰੀ ਕੀਤੀ ਗਈ ਹੈ ਤੇ ਕੀ ਕਾਰਨ ਰਿਹਾ ਇਸ ਵਿੱਚ ਕਿਉਂ ਕੀਤੀ ਗਈ ਗੋਲੀਬਾਰੀ ਹਾਲਾਂਕਿ ਤੇ ਦੱਸਦੇ ਕਿ ਇਹ ਵੀ ਖਬਰ ਹੈ ਕਿ ਇਨ੍ਹਾਂ ਹਮਲਾਵਰਾਂ ਦੇ ਵਿੱਚੋਂ ਇੱਕ ਜੋ ਹੈ ਮੌਕੇ ਤੇ ਹੀ ਫੜ ਲਿਆ ਜਾਂਦਾ ਹੈ ਗ੍ਰਿਫਤਾਰ ਕਰ ਲਿਆ ਗਿਆ ਇੱਕ ਵਿਅਕਤੀ ਨੂੰ ਜਿਸ ਦੇ ਵੱਲੋਂ ਗੋਲੀਬਾਰੀ ਕੀਤੀ ਗਈ ਲੇਕਿਨ ਬਾਕੀ ਦੋ ਜਾਣੇ ਜੋ ਇੱਥੇ ਗੋਲੀਬਾਰੀ ਕਰਨ ਦੇ ਲਈ ਆਏ ਸੀ ਹਮਲਾਵਰ ਜਿਹੜੇ ਇੱਥੇ ਪਹੁੰਚੇ ਸੀਗੇ ਉਹ ਫਰਾਰ ਦੱਸੇ ਜਾ ਰਹੇ ਨੇ ਸੋ ਇੱਕ ਨੂੰ ਕਾਬੂ ਕਰ ਲਿਆ ਗਿਆ ਬਾਕੀ ਦੋ ਫਰਾਰ ਹੋ ਜਾਂਦੇ ਨੇ ਮੌਕੇ ਤੋਂ ਤੇ ਉਸ ਤੋਂ ਬਾਅਦ ਦੱਸਦੇ ਕਿ ਤੇ ਹਫੜਾ ਦਫੜੀ ਮਾ ਜਾਂਦੀ ਹੈ ਲੋਕ ਉੱਠ ਕੇ ਭੱਜ ਜਾਂਦੇ ਨੇ ਜਿਹੜੇ ਮਿਲੇ ਦੇ ਵਿੱਚ ਆਏ ਹੋਏ ਸਿਗੇ ਤੇ ਗਾਇਕ ਵੀ ਸਟੇਜ ਛੱਡ ਕੇ ਭੱਜ ਜਾਂਦੇ ਨੇ ਇੱਕੋ ਦਮ ਜੋ ਹੈ ਇੱਥੇ ਮਾਹੌਲ ਇੰਨਾ ਦੱਸ ਕਿ ਖਰਾਬ ਹੋ ਜਾਂਦਾ ਹੈ ਤਾਂ ਕੀ ਕੁਝ ਲੋਕਾਂ ਦੇ ਬਿਆਨ سامنے ਆਏ ਨੇ ਜਿਨ੍ਹਾਂ ਦੇ ਵੱਲੋਂ ਦੱਸਦੇ ਕਿ ਮੌਕੇ ਤੇ ਜੋ ਮੌਜੂਦ ਸੀਗੇ ਜੋ ਮੇਲਾ ਦੇਖਣ ਲਈ ਪਹੁੰਚੇ ਹੋਏ ਸੀ ਤੇ ਜਦੋਂ ਗੋਲੀਬਾਰੀ ਹੁੰਦੀ ਹੈ ਉਦੋਂ ਕੀ ਕੁਝ ਹੁੰਦਾ ਹੈ ਕਿ ਇਸ ਤਰੀਕੇ ਦੇ ਨਾਲ ਇਹ ਸਾਰੀ ਘਟਨਾ ਵਾਪਰਦੀ ਹੈ ਲੋਕਾਂ ਦੇ ਕੀ ਬਿਆਨ سامنے ਆਏ ਨੇ ਤੇ ਪੁਲਿਸ ਦੇ ਵੱਲੋਂ ਕੀ ਜਾਣਕਾਰੀ ਦਿੱਤੀ ਜਾ ਰਹੀ ਹੈ ਉਹ ਵੀ ਤੁਹਾਨੂੰ ਸੁਣਾ ਦਿੰਦੇ ਆਂ ਦੇ ਨੇ ਤੋਂ ਬਾਬੇ ਬੋਦੇਸ਼ਾ ਮੇਲਾ ਲੱਗਾ ਸੀਗਾ ਸਾਡੇ ਸਰਪੰਚ ਸਾਹਿਬ ਨੇ ਬਹੁਤ ਵਧੀਆ ਅਰੇਂਜਮੈਂਟ ਕੀਤਾ ਸੀ ਇਨਾਮ ਕੱਢਣਾ ਇਨਾਮ ਕੱਢੇ ਸੀ ਬੜਾ ਵਧੀਆ ਅਰੇਂਜਮੈਂਟ ਚੱਲ ਰਿਹਾ ਸੀ ਜਦੋਂ ਲਾਸਟ ਸੌਂਗ ਵਾਲੇ ਲੱਗੇ ਸੀ ਨਾ ਉਹਨਾਂ ਦੀ ਇੱਕ ਕਵਾਲੀ ਰਹਿ ਗਈ ਸੀ ਗਾਉਣ ਵਾਲੀ ਤੇ ਬਾਹਰੋਂ ਤਿੰਨ ਬੰਦੇ ਆਏ ਆ ਉਹਨਾਂ ਨੇ ਤਾਂ ਆਵਰਦੋਰ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਇੱਕ ਸਾਡੇ ਸਰਪੰਚ ਦੇ ਗੋਲੀ ਲੱਗੀ ਆ ਇੱਕ ਉਹਨਾਂ ਦੇ ਬੌਂਸਰ ਜਿਹੜਾ ਸੀ ਪ੍ਰਾਈਵੇਟ ਉਹਦੇ ਲੱਗੀ ਆ ਇੱਕ ਜਿਹੜਾ ਹੋਰ ਮੁੰਡਾ ਸੀ ਨਾਲ ਸਾਡੇ ਪਿੰਡ ਦੇ ਮੁੰਡਾ ਸੇਵਾਦਾਰ ਉਹਦੀ ਲੱਤ 'ਚ ਲੱਗੀ ਆ ਇੱਕ ਕੁੜੀ ਆਪਣੇ ਪੇਕੇਆਂ ਦੇ ਘਰੋਂ ਆਈ ਸੀ ਸਹੁਰੇ ਦੇ ਘਰ ਕਿਆਂ ਦੇ ਮੇਲਾ ਦੇ ਉਹਦੇ ਪੱਟ ਵਿੱਚ ਗੋਲੀ ਲੱਗੀ ਕਿਤੇ ਕਿਤੇ ਦਾਗ ਲਿਆ ਇਹ ਮਤਲਬ ਸਾਰਾ ਜਿਹੜੀ ਬੇਟੀ ਆ ਉਹਨੂੰ ਤਾਂ ਹੁਣ ਅੰਬਰਸਰ ਲੈ ਕੇ ਚੱਲੇ ਆ ਜਿਹੜੇ ਤਿੰਨ ਸੀਗੇ ਉਹਨਾਂ ਨੂੰ ਅੰਬਰਸਰ ਰੈਫਰ ਕਰ ਦਿੱਤਾ ਕਿਤੇ ਗੋਲੀ ਚ ਲਈ ਫੜਿਆ ਵੀ ਗਿਆ ਉਹ ਫੜਿਆ ਗਿਆ ਸਰ ਕਿਹ ਨਾ ਆ ਉਹਦਾ ਪਤਾ ਸਰ ਇਹਨਾਂ ਨੂੰ ਪਤਾ ਨਾ ਦਾ ਨਹੀਂ ਸਾਨੂੰ ਪਤਾ ਹੈ ਜਿਹੜੇ ਸਰਪੰਚ ਪਿੱਛੇ ਭੱਜੇ ਫਿਰਦੇ ਸਾਨੂੰ ਉਹਦਾ ਨਾਂ ਦਾ ਨਹੀਂ ਪਤਾ ਬਾਕੀ ਸਾਰੇ ਪੁਲਿਸ ਆਈ ਹੈਗੀ ਸਾਡਾ ਮਹਿਕਮਾ ਆਇਆ ਹੈਗਾ ਆ ਉਹਨਾਂ ਨੂੰ ਬਾਕੀ ਪਤਾ ਕਿ ਉਹਨੇ ਨਾਂ ਦੱਸਿਆ ਕਿ ਨਹੀਂ ਦੱਸਿਆ ਹੈਗਾ ਇੱਕ ਫੜ ਲਿਆ ਹੈਗਾ ਸਰ ਦੋ ਪੱਜ ਗਏ ਹਾਂ ਕਿ ਨਾਮ ਸਾਹਿਲ ਜੀ ਕੀ ਹੋਇਆ ਸਾਰੇ ਮਿਲਾਈ ਸਰਪੰਚ ਸਾਹਿਬ ਨਾਲ ਉਪਰੋਆਇਸ਼ ਤੇ ਤੂਵੇ ਕਰਨ ਕੀ ਹੋਇਆ ਉਧਰ ਸਰ ਜੱਕਦਮ ਗੋਲੀਆਂ ਚੱਲੀਆਂ ਅਈ ਛਾਇਰ ਦੇ ਖਲੋਤੇ ਹੋਏ ਸੀ ਸਾਰੇ ਭੱਜਣ ਦੌੜਨ ਲੱਗ ਪਏ ਅਈ ਭੱਜਣ ਲੱਗੇ ਦੇ ਮੇਰੇ ਮੈਂ ਭੱਜਿਆ ਭੱਜਿਆ ਨਹੀਂ ਮਤਲਬ ਭੱਜਣ ਲਗਾ ਹਾਂ ਪਹਿਲੂ ਗੋਲੀ ਵਾਜੀ ਇਸ ਰਾਤ ਤੇ ਮੇਰੇ ਨਾਲ ਦੇ ਮੁੰਡੇ ਮਾਡੇ ਭੱਜ ਗਏ ਸਾਰੇ ਖਰਾਕ ਸੌਣਗੇ ਸਿਰਫ ਇੱਕੋ ਮੁੰਡਾ ਹੈ ਜਿਹੜਾ ਮੇਰੇ ਮਹਲੇ ਲਈ ਕੈਂਪ ਦਾ ਸਾਰੇ ਜਦੋਂ ਆਵਾਜ਼ ਆਈ ਹੈ ਨਾ ਇੱਕ ਨਹੀਂ 10 ਬੰਦੇ ਹੀ ਘੱਟੋ ਘੱਟ ਦਾਹੇ ਪਾਸੇ 10 12 ਗੋਲੀਆਂ ਇਕੱਠੀਆਂ ਚੱਲੀਆਂ ਤੇ ਪਤਾ ਲੱਗਾ ਸਾਰੇ ਭੱਜੇ ਆ ਸਰ ਮੇਲਾ ਚੱਲਦਾ ਛੱਡ ਕੇ ਸਿੰਗਰ ਤੱਕ ਭੱਜ ਗਏ ਸਰ ਸਟੇਜ ਤੋਂ ਹਾਂਜੀ ਤੇ ਉਹ ਵੀ ਉੱਥੇ ਕਰਦੇ ਸਾਰੇ ਮੈਂ ਮੈਮ ਲਾ ਦੇਖ ਰਿਹਾ ਸੀ ਅੱਛਾ ਕਿੰਨੇ ਪਹੁੰਚ ਗਏ ਗੋਲੀ ਉੱਤੇ ਬੋਨ ਸਰ ਸਾਰੇ 3 ਤੇ ਮੇਰੇ ਨਾਲ ਆਏ ਸੀ ਉਹਨਾਂ ਨੂੰ ਇਸ ਟਾਈਮ ਡਰ ਸਾਹਿਬ ਨੇ ਇਹ ਪ੍ਰਕਾਰ ਤਾਂ ਅੰਬਰਸਰ ਬਾਕੀ ਜਿਹੜੇ ਆ ਉਹ ਪਹਿਲਾਂ ਹੀ ਅੰਬਰਸਰ ਚਲ ਗਏ ਸਾਭਾ ਸਰਪੰਚ ਸਾਹਿਬ ਉਹ ਵੀ ਅੰਬਰਸਰ ਚਲ ਗਏ ਪਹਿਲਾਂ ਹੀ ਉਹਨਾਂ ਹੀ ਸ਼ਾਇਦ ਢਿੱਡ ਚ ਲੱਗੀ ਸਾਰਾ ਕੁੜਤਾ ਢਿੱਡ ਟੁੱਲੀ ਬਰੇਹੇ ਲਗਣਾ ਦੀ ਵਰਤਦਾ ਮੈਨੂੰ ਨਾ ਜਸਟ ਉਹਨੇ ਫੋਨ ਗਿਆ ਮੈਂ ਕੋਈ 5-6 ਮਿੰਟਾਂ ਜਿੱਥੇ ਪਹੁੰਚ ਗਿਆ ਤੇ ਬੋਦੀ ਦੀ ਕੋਈ ਤੇ ਸਰਪੰਚ ਗੁਰਦੇਵ ਸਿੰਘ ਸਾਹਿਬ ਤੇ ਉਹ ਉਹਨੇ ਕੋਈ ਮੇਲਾ ਮੂਲਾ ਕਹਿੰਦੇ ਕਰਵਾ ਰਿਆ ਸੀ ਸਾਡੀ ਪੀਸੀਆ ਵੀ ਇੱਥੇ ਤਨਾਰ ਸੀ ਤੇ ਪਤਾ ਲੱਗਾ ਵੀ ਇੱਥੇ ਕੋਈ ਫਾਇਰ ਇਨਸੀਡੈਂਟ ਹੋਇਆ ਹੈ ਉਹ ਵਿਚ ਸਰਪੰਚ ਜੀ ਇੱਕ ਉਹਦਾ ਕੋਈ ਪ੍ਰਾਈਵੇਟ ਤੌਰ ਤੇ ਬੰਸਰ ਰਨਾਰਾ ਰੱਖਿਆ ਹੀ ਉਹਦੇ ਇੱਕ ਸੇਵਾਦਾਰ ਦੇ ਇੱਕ ਲੇਡੀ ਜਿਹਾ ਕੋਈ ਉਹਦੇ ਲੱਤ 'ਚ ਪਤਾ ਲੱਗਾ ਕਿ ਗੋਲੀ ਲੱਗੀ ਹੈ ਤੇ ਇੱਕ ਬੰਦਾ ਜਿਹੜਾ ਦੂਜੀ ਪਾਸਿਓਂ ਕਹਿੰਦੇ ਕੋ ਫੜਿਆ ਉਹ ਹਸਪੀਟਲ ਹੈ ਉਹ ਵੀ ਤੇ ਹੁਣੇ ਮੈਂ ਜਾ ਕੇ ਸਾਰੇ ਹਾਲਾਤ ਪਤਾ ਕਰਕੇ ਜੋ ਵੀ ਹਾਲਾਤ ਹੋਣਗੇ ਉਹਦੇ ਮੁਤਾਬਕ ਅੱਗੇ ਜਿਹੜਾ ਤੁਹਾਨੂੰ ਮੈਂ ਦੱਸਾਂਗਾ ਗੋਲੀ ਚਲਾਉਣ ਵਾਲੇ ਕੋ ਰੈਸਟਰੀ ਤੱਕ ਮੇਰੇ ਅਜੇ ਨਹੀਂ ਇਹ ਧਿਆਨ ਹੈਗਾ ਕੋ ਪਤਾ ਕਰਦਾ ਹੁਣ ਮੈਂ ਪਤਾ ਕਰਕੇ ਇਥੋਂ ਫਿਰ ਤੁਹਾਨੂੰ ਬਾਕੀ ਹਾਲਾਤ ਜਿਹੜੇ ਫਿਰ ਦੱਸਾਂਗਾ ਜਿ ਤਰ੍ਹਾਂ ਤੁਸੀਂ ਦੱਸਿਆ ਜਾ ਰਿਹਾ ਕਿ ਜਿਹੜਾ ਉਹ ਪੁਲੀਟ ਲਾਉਣ ਵਾਲਾ ਉਹ ਵੀ ਫੜ ਰਿਆ ਉਹ ਹੌਸੀ ਤੇ ਵਾਖ ਰਿਆ ਮੈਂ ਕਿਹਾ ਅਜੇ ਮੈਂ ਨਹੀਂ ਉਹ ਦੇਖਿਆ ਮੈਂ ਦੇਖ ਕੇ ਫਿਰ ਹਾਲਾਤ ਦੱਸਾਂ ਤੁਹਾਨੂੰ